ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ YouTube channel Jot Dairy Farm ਦੇ ਵਿੱਚ। ਕਿਸਾਨ ਦੋਸਤੋ, ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farm ਨੂੰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਦੋਸਤ ਅੱਜ ਆਪਣੇ YouTube channel ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰੇਕ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ।
ਇਹਦਾ ਨੰਬਰ ਦੱਸੋ, ਨੰਬਰ ਉੱਠ ਕੇ।
ਜਿਹੜੇ ਕਿਸਾਨ ਦੋਸਤ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਆਪਣੇ ਫੇਸਬੁੱਕ ਪੇਜ ਦੇ ਨਾਲ ਜੁੜਨ ਵਾਸਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਆਉਣ ਵਾਲੀ ਹਰੇਕ ਨਵੀਂ ਤੋਂ ਨਵੀਂ ਵੀਡੀਓ ਤੁਸੀਂ ਫੇਸਬੁੱਕ ਪੇਜ ਤੇ ਵੇਖ ਸਕੋ। ਅੱਜ ਆਪਾਂ ਦੋਸਤੋ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮੌੜ ਮੰਡੀ। ਜਾਣਕਾਰੀ ਤੁਹਾਨੂੰ ਸਾਰੀ ਦਿੰਦੇ ਹਾਂ। ਇਦਾਂ ਦੀ ਵੀਡੀਓ ਕਿਸੇ ਵੀ ਕਿਸਾਨ ਦੋਸਤ ਨੇ ਆਪਣੇ ਚੈਨਲ ਤੇ ਅਪਲੋਡ ਕਰਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਹੈਗਾ 9530807780, ਜੋ ਸਕਰੀਨ ਦੇ ਥੱਲੇ ਵਾਲੇ ਪਾਸੇ ਬਿਲਕੁਲ ਚੱਲ ਰਿਹਾ। ਤੇ ਤੁਸੀਂ ਆਪਣੇ ਚੰਗੇ ਚੰਗੇ ਹੀਰਿਆਂ ਵਰਗੇ ਪਸ਼ੂਆਂ ਦੀਆਂ ਤੇ ਆਪਣੇ ਫਾਰਮਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਪਵਾ ਸਕਦੇ ਹੋ। ਤੇ ਅੱਜ 20 ਤਰੀਕ ਆ ਦੋਸਤੋ। ਮੌੜ ਮੰਡੀ ਤੁਹਾਨੂੰ ਪਤਾ ਹੀ ਆ, ਜਿੰਨੀਆਂ ਵੀ ਮੰਡੀਆਂ ਪੰਜਾਬ ਦੇ ਵਿੱਚ ਲੱਗਦੀਆਂ ਸੀ ਪ੍ਰਸ਼ਾਸਨ ਨੇ ਰੋਕੀਆਂ ਹੋਈਆਂ ਨੇ, ਕਿਉਂਕਿ ਲਿੰਪੀ ਸਕਿਨ ਕਰਕੇ ਰੋਕੀਆਂ ਗਈਆਂ ਸੀ। ਇਹ ਅੱਜ ਗਊਸ਼ਾਲਾ ਦੇ ਵਿੱਚ ਕਿਸਾਨਾਂ ਨੇ ਆਪਣੀ ਆਪ ਦੀ ਹੀ ਮਰਜ਼ੀ ਦੇ ਨਾਲ ਮੰਡੀ ਲਾ ਛੱਡੀ ਆ, ਕਿਉਂਕਿ ਕਿਸਾਨਾਂ ਨੇ ਬਹੁਤ ਕਰੋੜਾਂ ਰੁਪਈਆ ਆਪਣੇ ਪਸ਼ੂਆਂ ਤੇ ਖਰਚ ਕਰ ਚੁੱਕੇ ਆ, ਕਿਉਂਕਿ ਖਰੀਦ ਕੇ ਘਰੇ ਬੰਨੀ ਬੈਠੇ ਆ। ਅਦਰ ਸਟੇਟ ਤੋਂ ਵਪਾਰੀ ਉਤਰ ਨਹੀਂ ਰਹੇ ਤੇ ਮੰਡੀਆਂ ਸਰਕਾਰ ਨੇ ਬੰਦ ਕਰ ਰੱਖੀਆਂ ਸੀਗੀਆਂ। ਇਸ ਕਰਕੇ ਅੱਜ ਉਹਨਾਂ ਨੇ ਗਊਸ਼ਾਲਾ ਦੇ ਵਿੱਚ ਮੰਡੀ ਲਾ ਛੱਡੀ ਆ ਆਪਣੀ ਹੀ ਮਰਜ਼ੀ ਦੇ ਨਾਲ। ਤੇ ਆਪਾਂ ਵਿਜ਼ਿਟ ਕੀਤਾ ਹੋਇਆ ਅੱਜ ਮੌੜ ਮੰਡੀ ਤੇ ਵੀਡੀਓ ਸ਼ੂਟ ਕਰਕੇ ਤੁਹਾਨੂੰ ਦਿਖਾਵਾਂਗੇ ਚੰਗੇ ਚੰਗੇ ਪਸ਼ੂ। ਤੇ ਵੀਡੀਓ ਨੂੰ ਦੋਸਤੋ ਅੱਜ ਜਿਹੜੇ ਜਿਹੜੇ ਮੇਰੇ ਕਿਸਾਨ ਦੋਸਤ ਪਹਿਲੀ ਵਾਰੀ ਵੇਖ ਰਹੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਹੌਲੀ ਹੌਲੀ ਮੰਡੀਆਂ ਲੱਗਣੀਆਂ ਸਟਾਰਟ ਹੋ ਜਾਣਗੀਆਂ ਹੁਣ। ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਜੀ। ਆਓ ਕਰਦੇ ਹਾਂ ਕਿਸਾਨ ਵੀਰਾਂ ਨਾਲ ਗੱਲਬਾਤ। ਤਾਂ ਹੋਇਓ ਸਾਈਡ ਤੇ ਕਰਾਂ ਮਾੜੇ ਜਿਹੇ। ਕਿਸਾਨ ਦੋਸਤੋ, ਪਲੂਨ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਵਧੀਆ ਪਹਿਲੇ ਸੂਏ ਵਾਲਾ। ਅਡਰ ਸਾਈਜ਼ ਵੇਖੋ, ਬਹੁਤ ਕੁਆਲਿਟੀ ਦੀ, ਗੋਲ ਰਿੰਗ ਸਿੰਗ, ਮੁਰਾ ਕੁਆਲਿਟੀ ਦੇ ਵਿੱਚ। ਅਡਰ ਦਾ ਸਾਈਜ਼ ਦੇਖੋ ਦੋਸਤੋ, ਪੂਰੇ ਗੈਪ ਦੇ ਵਿੱਚ ਮੁੱਠੀ ਵਾਲੇ ਥਣ, ਚਾਰੇ ਥਣ ਪੂਰੇ ਸੇਮ ਕੁਆਲਿਟੀ ਦੋਸਤੋ, ਪੂਰੇ ਗੈਪ ਦੇ ਵਿੱਚ। ਮਾਰੋ ਨਿਗਾਹ ਥੋੜੀ ਥਣਾ ਕੰਨੀ, ਬਹੁਤ ਵਧੀਆ ਥਣਾਂ ਦੀ ਕੁਆਲਿਟੀ, ਚਾਰੇ ਥਣ ਗੈਪ ਦੇ ਵਿੱਚ ਦੋਸਤੋ। ਕੱਦ ਕਾਠ, ਹਾਈਟ, ਲੈਂਥ, ਸਾਰੀ ਦੀ ਸਾਰੀ ਕੁਆਲਿਟੀ ਤੁਹਾਡੇ ਸਾਹਮਣੇ। ਕੱਟੀ ਹੈ ਕੱਟਾ ਵੀਰੇ?
ਕੱਟਾ ਜੀ।
ਤਾਜੀ ਸੂਈ ਆ, ਮਗਰ ਕੱਟਾ ਲੈ ਕੇ ਆਈ ਆ।
ਤੇ ਮੌੜ ਮੰਡੀ ਦੇ ਵਿੱਚ ਬਾਈ ਜੀ ਹੋਰੇ ਲੈ ਕੇ ਆਏ ਸੀ ਸੇਲ ਵਾਸਤੇ ਤੇ ਸੇਲ ਵੀ ਹੋ ਚੁੱਕੀ ਆ। ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿੰਨਵੇਂ ਸੂਏ ਝੋਟੀ ਸੀ ਆਪਣੀ?
ਪਲੂਣ ਹੈ ਜੀ, ਦੋ ਦੰਦ ਕੱਟੀ ਆ।
ਦੋ ਦੰਦ।
ਹਾਂਜੀ, ਸੂਈ ਨੂੰ ਹਫਤਾ ਹੋ ਗਿਆ ਜੀ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ? ਇੱਕ ਹਫ਼ਤਾ ਹੋ ਗਿਆ।
ਹਾਂ, 10 ਕਿਲੋ ਹੈਗਾ ਹਾਲੇ ਤਾਂ।
ਕਿੰਨਾ ਕੁ ਦੁੱਧ ਬਾਈ ਕੱਢ ਰਹੀ ਹੈ, ਸਹੀ ਸੀ ਦੱਸਿਓ। 10 ਦੇ ਲਾਗੇ ਤੱਕ ਗਿਆ।
ਹਾਂ ਹਾਂ, 10 ਕਿਲੋ ਪੱਕਾ ਮਿਨੀਮਮ ਹੈਗਾ।
ਠੀਕ ਆ ਜੀ।
ਹਾਂ,
ਕਿੰਨੀ ਦੀ ਫਿਰ ਸੇਲ ਹੋ ਗਈ ਇਹ?
ਸੋਲ ਤੇ 95,000 ਦੀ ਹੋਈ ਹੈ।
95 ਦੀ ਹੋ ਗਈ ਹੈ ਜੀ।
ਹਾਂ,
ਕਿੰਨੀ ਡਿਮਾਂਡ ਰੱਖੀ ਸੀ ਆਪਾਂ ਬਾਜ਼ਾਰ 'ਚ?
1.10 ਧਰਿਆ ਸੀ।
1.10।
ਹਾਂ, ਦੀਵਾਨ ਚੰਦ, ਤਪਾ ਮੰਡੀ
ਠੀਕ ਆ। ਆਪਣਾ ਨਾਮ ਦੱਸੀ। ਦੀਵਾਨ ਚੰਦ। ਪਿੰਡ ਕਿਹੜਾ ਜੀ? ਤੱਪਾ ਮੰਡੀ, ਜ਼ਿਲ੍ਹਾ ਬਠਿੰਡਾ ਆ ਗਿਆ, ਬਰਨਾਲਾ ਆ ਗਿਆ।
ਨਾ, ਬਰਨਾਲਾ। ਹਾਂ,
ਠੀਕ ਆ ਜੀ। ਮੋਬਾਈਲ ਨੰਬਰ ਦੱਸਿਓ ਆਪਣਾ।
9501067544।
ਠੀਕ ਆ। ਹੋਰ ਵੀ ਪਸ਼ੂ ਹੁੰਦੇ ਆਪਣੇ ਕੋਲੇ?
ਹਾਂ ਜੀ, ਹੁੰਦੇ ਨੇ।
ਠੀਕ ਆ। ਵਪਾਰ ਲੈਣ ਦਾ ਕੰਮ ਆ ਨਾ?
ਹਾਂ, ਵਪਾਰ ਦਾ ਇੱਕ ਹੀ ਲੈ ਕੇ ਆਏ।
ਬਾਜ਼ਾਰ 'ਚ ਅੱਜ ਲੈ ਕੇ ਕਿੰਨੇ ਆਏ ਸੀ? ਠੀਕ, ਉਹ ਵੀ ਸੇਲ ਹੋ ਗਿਆ। ਫਿਰ ਤਾਂ ਹੁਣ ਤੁਸੀਂ ਘਰੇ ਜਾਓਗੇ ਜਲਦੀ ਜਲਦੀ, ਹਨਾ?
ਹਾਂ ਹਾਂ, ਘਰੇ ਜਾਵਾਂਗੇ।
ਹਾਂ, ਠੀਕ ਆ ਜੀ। ਕਿਸਾਨ ਦੋਸਤੋ, ਇੱਕ ਤੁਹਾਨੂੰ 14 ਲੀਟਰ ਵਾਲੀ ਮੱਝ ਦਿਖਾਉਣੇ ਆ। ਥੋੜ੍ਹੀ ਜਿਹੀ ਪਿਛਲੇ ਵਾਲੇ ਥਾਂ ਤਾਂ ਮੋਟੇ ਜ਼ਰੂਰ ਦਿਖਦੇ ਆ। ਕੱਦ ਕਾਠ, ਹਾਈਟ ਲੈਂਥ, ਕੁਆਲਿਟੀ ਵਧੀਆ। ਬਾਈ ਜਰਾ ਦੱਸਿਆ ਤੀਜੇ ਸੂਏ ਮੱਝ ਆ ਤੇ 14 ਲੀਟਰ ਦੁੱਧ ਕੱਢ ਰਹੀ ਆ। ਸਿੰਗਾਂ ਦੀ ਕੁਆਲਿਟੀ ਬਿਲਕੁਲ ਗੋਲ, ਪਿੱਛੇ ਵਾਲੇ ਥਾਂ ਥੋੜੇ ਮੋਟੇ ਆ, ਪਰ ਅੱਡ ਦਾ ਸਾਈਜ਼ ਠੀਕ ਲੱਗ ਰਿਹਾ ਮੈਨੂੰ। ਬਾਕੀ ਨਿਗਾਹ ਤੁਸੀਂ ਮਾਰ ਲੈਣੀ ਆਪ ਹੀ। ਪਿੱਠ ਪੁੱਟਾ, ਹਾਈਟ ਲੈਂਥ, ਕੁਆਲਿਟੀ ਤੁਹਾਡੇ ਲਈ ਸਾਰੀ ਸਾਹਮਣੇ ਆ। ਗੱਲਬਾਤ ਕਰਾਂਗੇ ਬਾਈ ਜੀ ਨਾਲ ਜਾਂ ਡਿਟੇਲ ਲੈ ਕੇ ਸ਼ੇਅਰ ਕਰ ਦਿਆਂਗੇ ਆਪਾਂ। ਜ਼ਰਾ ਦੇਖੋ ਕੁਆਲਿਟੀ, ਪੂਰੇ ਗੈਪ ਦੇ ਵਿੱਚ ਥਣ ਲੱਗੇ ਹੋਏ ਆ, ਪਰ ਥਣ ਥੋੜੇ ਮੋਟੇ ਜ਼ਰੂਰ ਲੱਗ ਰਹੇ ਤੁਹਾਨੂੰ। ਪਿੱਛੇ ਫੀਮੇਲ ਕਾਫ ਕਟੜੀ ਲੈ ਕਰ ਆਈ ਆ, ਕੱਟੀ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਜਿਹੜੀ ਮੱਝ ਚਲਾ ਕੇ ਵਿਖਾਈ ਆਪਾਂ, ਕਿੰਨਵੇਂ ਸੂਏ ਸੂਈ ਆ?
ਇਹ ਤੀਜੇ ਆ।
ਤੀਜੇ।
ਹਾਂ,
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 10 ਦਿਨ ਆ।
ਲੱਗਦੀ ਤਾਂ ਯਾਰ ਚੌਥੇ ਆ ਹਨਾ, ਕਿ ਕੋਈ ਗੱਲ ਨਹੀਂ?
ਚੱਲ ਤੂੰ ਜਿਵੇਂ ਮਰਜ਼ੀ ਲਾ ਲਾ।
ਅੱਛਾ, ਠੀਕ ਆ।
ਆਹੋ
ਤੇ ਜਿਵੇਂ ਥਾਣਾ ਟੇਢੇ ਟੂਡੇ ਜਿਹੇ ਕਿਵੇਂ ਆ?
ਥਾਣ ਯਾਰ ਵੀਰੇ ਦੇਖ, ਤੇਰੇ ਸਾਹਮਣੇ ਆ ਜਿਹੜੀ ਚੀਜ਼, ਆਪਾਂ ਕੋਈ ਇਹ ਚ ਲੁਕਾਉਣ।
ਠੀਕ ਆ, ਥੋੜੇ ਥੋੜੇ ਟੇਢੇ ਟੇਢੇ ਆ, ਪਰ ਦੁੱਧ ਕਿੰਨਾ ਹੈ?
ਦੁੱਧ 14 ਕਿਲੋ ਆ।
ਦੁੱਧ 14 ਹੈਗਾ? ਦੁੱਧ ਤਾਂ ਮੈਨੂੰ ਲੱਗਦਾ 14 ਹੋਊਗਾ ਹਨਾ।
ਹਾਂ, 14।
ਠੀਕ ਆ। ਕੱਟੀ ਆ ਪਿੱਛੇ ਦੇ ਹਨਾ?
ਹਾਂ, ਕੱਟੀ ਬੱਚਾ 10 ਦਿਨ ਰੱਖ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? 10 ਦਿਨ। ਠੀਕ ਆ। 14 ਲੀਟਰ ਪੂਰੇ ਐ ਮਾਰ ਕੇ ਦੇਊਗੀ।
ਹਾਂ ਹਾਂ, ਘਰੇ ਚੋਈ ਹੋਈ ਆ ਮੱਝ, ਮੈਂ ਕਿਹਾ ਕਸੂਏ ਨਾ, ਘਰੇਲੂ ਹੀ ਆ।
ਠੀਕ ਆ। ਠੀਕ ਆ। ਵਪਾਰ ਦਾ ਕੰਮ ਘਰੇਲੂ? ਘਰੇਲੂ ਆ।
ਹਾਂ,
ਠੀਕ ਆ। ਤੇ ਡਿਮਾਂਡ ਕਿੰਨੀ ਕੁ ਰੱਖੀ ਆ ਬਾਜ਼ਾਰ 'ਚ ਅੱਜ?
ਇਹਦੀ ਇੱਕ 30 ਆ।
1,30,000 ਮੰਗਦੇ ਹੋ, ਥੋੜੇ ਜ਼ਿਆਦੇ ਨਹੀਂ?
ਨਹੀਂ, ਠੀਕ ਆ ਮੱਝ।
ਹਾਂ, ਅੱਛਾ।
ਹਾਂ, ਨਹੀਂ, ਚੌਥੇ ਤੇ ਨਹੀਂ ਹੈਗੀ, ਤੀਜੇ ਆ।
ਮਾਝੂ ਚੌਥੇ ਸੂਏ ਆ। ਅੱਛਾ, ਠੀਕ ਆ, ਠੀਕ ਆ। ਤੇ ਲੱਗੇ ਕਿੰਨੇ ਕਾ ਬਾਜ਼ਾਰ, ਸਹੀ ਦੱਸੀ।
ਸਹੀ 90 95 90 95 ਇੱਥੇ ਲੱਗਦਾ ਘਰੇ ਲੱਗਿਆ।
90 95 ਲੱਗ ਰਿਹਾ?
ਹਾਂ, ਇੱਥੇ ਜੇ ਗਾਹਕ ਨਹੀਂ ਕੋਈ ਪਿਆ, ਗਾਹਕ ਆਉਣ।
ਅੱਛਾ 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 ਅੱਛਾ। ਇਸ ਤੱਕ ਛੱਡਣੀ ਆ, 90 95 ਛੱਡਣੀ ਆ।
ਹਾਂ, ਨਾ ਨਾ, ਲੱਗੇ ਆ।
ਹਾਂ, ਲੱਗੇ ਤਾਂ ਫਿਰ ਸੇਲ ਕਰਦੇ ਨਹੀਂ ਸੀ ਯਾਰ ਹਨਾ।
ਨਹੀਂ ਨਹੀਂ ਨਹੀਂ, ਵੱਧ ਸਾਡੀ ਆਪ ਘਰ ਦੀ ਮੱਝ ਆ।
ਅੱਛਾ ਅੱਛਾ, ਆਪਦੀ ਆ।
ਹੋਰ ਦੁੱਧ ਜ਼ਿਆਦਾ ਤੈਨੂੰ ਪਤਾ, ਦੁੱਧ ਵੀ ਕੀਮਤ ਆ ਬਾਈ।
ਨਹੀਂ ਆਇਆ ਤਾਂ ਕਰਦੀ ਆ, ਕਿਹੜੇ ਚੋਰੀਆਂ ਲਿਆਉਂਦੇ ਕੋਈ, ਸਾਰੇ ਘਰ ਦੀਆਂ ਲਿਆਉਂਦੇ ਖਰੀਦ ਕੇ ਹਨ। ਹਾਂ, ਦੁੱਧ ਦੀ ਕੀਮਤ ਆ, ਸਹੀ ਗੱਲ ਆ, ਸਹੀ ਗੱਲ ਆ।
ਹੈਂ,
14 ਲੀਟਰ ਪੱਕਾ ਹੈਗਾ ਹਨਾ।
ਪੱਕਾ
ਲਾਸਟ ਕਿੱਥੋਂ ਤੱਕ ਸੇਲ ਕਰਨੀ ਆਪਾਂ?
ਲੱਖ ਇੱਕ ਦਸ ਦੀ ਛੱਡ ਦਾਂਗੇ।
1.10 ਦੀ ਛੱਡਾਂਗੇ। ਨਾਮ ਦੱਸੀ ਵੀਰੇ ਆਪਣਾ।
ਗੁਰਮੀਤ ਸਿੰਘ, ਟੱਲੇ ਵਾਲ, ਟੱਲੇ ਵਾਲ, ਟੱਲੇ ਵਾਲ, ਬਰਨਾਲਾ ਜ਼ਿਲ੍ਹਾ।
ਗੁਰਮੀਤ ਸਿੰਘ। ਪਿੰਡ ਕਿਹੜਾ ਆ ਗਿਆ ਵੀਰੇ? ਟੱਲਿਆ, ਜ਼ਿਲ੍ਹਾ ਬਰਨਾਲਾ ਚ।
ਹਾਂ, 98147 9663।
ਠੀਕ ਆ। ਮੋਬਾਈਲ ਨੰਬਰ ਦੱਸੀ ਆਪਣਾ। ਠੀਕ ਆ, ਓਕੇ ਵੀਰੇ, ਧੰਨਵਾਦ।
ਠੀਕ।
ਦੋਸਤੋ, ਇੱਕ ਤੁਹਾਨੂੰ ਮੱਝ ਹੋਰ ਦਿਖਾ ਰਿਹਾ, ਇਹ ਵੀ ਮੌੜ ਮੰਡੀ ਦੇ ਵਿੱਚ ਸੇਲ ਵਾਸਤੇ ਵੀਰ ਲੈ ਕੇ ਆਏ ਆ। ਤਾਂ ਥੱਕੀ ਪਈ ਵਿਚਾਰੀ ਬਹਿੰਦੀ ਜਾਂਦੀ ਸੀਗੀ, ਕਿਉਂਕਿ ਗੱਡੀਆਂ ਦੇ ਚੜ੍ਹਾਈ ਫਿਰਦੇ ਵਿਚਾਰੇ ਇੱਧਰ ਉੱਧਰ ਵਪਾਰੀ, ਥੱਕ ਹੀ ਜਾਂਦੇ ਪਸ਼ੂ ਵਿਚਾਰੇ ਦੋਸਤੋ। ਤੇ ਅਡਰ ਦਾ ਸਾਈਜ਼ ਦੇਖ ਲਓ, ਥੋੜ੍ਹਾ ਜਿਹਾ ਕੱਦ ਕਾਠ ਜਿਹੜਾ ਮੀਡੀਅਮ ਸਾਈਜ਼, ਕੁਆਲਿਟੀ ਤੁਹਾਡੇ ਸਾਹਮਣੇ, ਪਿੱਠ ਪੁੱਟਾ, ਹਾਈਟ ਲੈਂਥ, ਥਣਾਂ ਦੀ ਕੁਆਲਿਟੀ ਦੇਖ ਲਓ, ਅਡਰ ਦਾ ਸਾਈਜ਼ ਦੇਖ ਲਓ, ਬਹੁਤ ਵਧੀਆ ਦੋਸਤੋ। ਇੱਕ ਸਿੰਗ ਥੋੜ੍ਹਾ ਜਿਹਾ ਥੱਲੇ ਨੂੰ ਮੁੜਿਆ ਵਾ ਦੋਸਤੋ। ਜਮਾਂਦਰੂ ਆ ਵੀਰੇ ਸਿੰਗ, ਜਮਾਂਦਰੂ ਥੱਲੇ ਨੂੰ ਕੀਤਾ ਹੋਇਆ, ਮੀਣੀ ਮੱਝ ਤਰ੍ਹਾਂ ਇੱਕ ਤਾਂ ਨੂੰ ਆ ਦੋਸਤੋ।
ਜਮਾਂਦਰੂ ਜਮਾਂਦਰੂ।
ਕੁਆਲਿਟੀ ਤੁਹਾਡੇ ਸਾਹਮਣੇ ਆ। ਲੈ ਚੱਲ ਵੀਰੇ,
ਦੁੱਧ ਬਹੁਤ ਆ ਮੱਝ।
ਮੀਡੀਅਮ ਸਾਈਜ਼ ਵਾਲੀ ਦੁੱਧ ਆ, ਪਰ ਦੁੱਧ ਕੱਦ ਵਾਲੀ, ਸੌਰੀ, ਦੁੱਧ ਵਾਲੀ ਕੁਆਲਿਟੀ ਬਹੁਤ ਵਧੀਆ ਦੋਸਤੋ। ਮੱਝ ਮੀਡੀਅਮ ਸਾਈਜ਼। ਬੰਨ੍ਹ ਦੇ ਵੀਰੇ, ਗੱਲਬਾਤ ਕਰਦੇ ਆ ਬਾਈ ਨਾਲ ਆਪਾਂ ਤੇ ਡਿਟੇਲ ਲੈ ਕੇ ਸ਼ੇਅਰ ਕਰ ਦਿੰਦੇ ਆ। ਬਾਈ ਜੀ ਵਾਰ-ਵਾਰ ਕਹਿ ਰਿਹਾ ਵੀ ਦੁੱਧ ਬਹੁਤ ਆ, ਦੁੱਧ ਬਹੁਤ ਆ, ਪਰ ਕੱਦ ਕਾਠ ਮੀਡੀਅਮ ਸਾਈਜ਼ ਆ। ਅਡਰ ਦਾ ਸਾਈਜ਼ ਤੁਸੀਂ ਦੇਖ ਹੀ ਰਹੇ ਹੋਵੋਗੇ, ਬਹੁਤ ਵਧੀਆ। ਦੇਖੋ ਮਾੜਾ ਜਿਹਾ ਕੁਆਲਿਟੀ ਚੰਗੀ ਆ ਮੱਝ ਦੋਸਤੋ, ਥੋੜੀ ਭਾਅ ਚ ਲੈਣ ਵਾਲੀ ਆ ਇਹ, ਭਾਅ 'ਚ ਹੀ ਰੇਟ ਵੀ ਘੱਟ ਹੀ ਕਰਨਗੇ ਬਾਈ ਹੋਰੇ, ਮੈਨੂੰ ਯਕੀਨ ਆ। ਕੱਟੀ ਆ ਕੱਟਾ ਪਿੱਛੇ, ਤੇ ਪਿੱਛੇ ਵੀ ਦੋਸਤੋ ਫੀਮੇਲ ਕਾਫ ਕੱਟੀ ਆ
ਕੱਟੀ ਕੱਟੀ। 10 ਦਿਨਾਂ ਦੀ ਹੋਈ ਸੂਈ।
ਤੇ 10 ਦਿਨ ਦੀ ਤਾਜ਼ੀ ਸੂਈ ਹੈ। ਕੱਟੀ ਨੂੰ ਜੇ ਆਪਾਂ ਪਾਲਾਂਗੇ ਤੇ ਇੱਕ ਮੱਝ ਹੋਰ ਤਿਆਰ ਹੋ ਜੂਗੀ। ਸਤਿ ਸ਼੍ਰੀ ਅਕਾਲ ਵੀਰੇ, ਕਿਹੜਾ ਪਿੰਡ ਆ ਵੀਰੇ ਆਪਣਾ?
ਸਤਿ ਸ੍ਰੀ ਅਕਾਲ ਜੀ। ਪਿੰਡ ਆਪਣਾ ਪੀਲੀ ਵੰਗਾ ਜੀ, ਰਾਜਸਥਾਨ ਜੀ।
ਪੀਲੀਆਂ ਬੰਗਾ, ਰਾਜਸਥਾਨ।
ਹਾਂ
ਠੀਕ ਆ, ਠੀਕ ਆ, ਉਹ ਹਨੂੰਮਾਨਗੜ੍ਹ ਸਾਈਡ 'ਚ ਆ।
ਹਾਂ, ਹਨੂੰਮਾਨ।
ਠੀਕ ਆ, ਠੀਕ ਆ। ਫਿਰ ਮੱਝ ਆਪਾਂ ਏਡੀ ਦੂਰ ਲੈ ਕੇ ਆਏ ਅੱਜ ਹਨਾ?
ਹਾਂ, ਮੱਝਾਂ ਲੈ ਕੇ ਆਉਣੀਆਂ ਪੈਂਦੀਆਂ, ਕਰੀਏ ਕੀ।
ਪਤਾ ਸੀ ਆਪਾਂ ਨੂੰ ਵੀ ਮੰਡੀ ਲੱਗ ਰਹੀ ਅੱਜ ਵੀਰ ਨੂੰ।
ਹਾਂ, ਮੰਡੀ ਦਾ ਪਤਾ ਲੱਗ ਗਿਆ ਤਾਂ ਹੀ ਲੈ ਗਏ ਆ।
ਅੱਛਾ ਅੱਛਾ ਅੱਛਾ, ਤੇਰੇ ਏਰੀਏ ਤੇ ਮੈਂ ਬਹੁਤ ਗਿਆ ਵਾਂ ਉੱਧਰ ਸਾਰੇ ਹੀ, ਜੈਸਰ ਮੰਡੀ, 13 ਪੁਲੀ ਸਾਰੀ,
ਆਪਣੇ ਕੋਲ ਹੀ
32 ML, 13 ML ਸਾਰੇ। ਤੇ ਫਿਰ ਆਪਣੀ ਇਹ ਮੱਝ ਕਿੰਨਵੇਂ ਸੂਏ ਸੂਈ ਹੋਈ ਆ?
ਤੀਜੇ ਸੂਈ ਹੁਣ।
ਤੀਜੇ ਹੁਣ ਸੂਈ ਆ।
ਹਾਂ, 10 ਦਿਨ ਹੋ ਗਏ ਸੂਈ ਨੂੰ ਹੁਣ।
ਕਿੰਨੇ ਦਿਨ ਹੋ ਗਏ ਸੂਈ ਨੂੰ? 10 ਦਿਨ ਹੋ ਗਏ ਆ। ਸਹੀ ਸਹੀ ਦੱਸੀ, ਦੁੱਧ ਕਿੰਨਾ ਕੱਢ ਰਹੀ ਆ?
16 ਕਿਲੋ ਦੀ ਗਰੰਟੀ ਤੇ ਦੇ ਦਾਂਗੇ ਆਪਾਂ।
16 ਨੈਟ ਤਿਆਰ ਆ, ਲੀਟਰ ਮਰਵਾ ਕੇ ਦਿਓਗੇ?
ਮੈਂ ਕਿਹਾ ਬਿਲਕੁਲ ਲੀਟਰ ਕੰਡੇ ਤੋਂ।
ਤੇਰੇ ਕੋਲ ਇੱਥੇ ਅੱਜ ਵੇਗੀ ਠੀਕ ਆ, ਜੇ ਘਰੇ ਵੀ ਕੋਈ ਆਉਂਦਾ ਦਿਓਗੇ ਤਲਾ ਕੇ ਸੁਬਾਹ ਸ਼ਾਮ?
ਹਾਂ ਹਾਂ, ਬਿਲਕੁਲ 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 ਜੀ। ਬਾਅਦ ਚ ਪੇਮੈਂਟ, ਪਹਿਲਾਂ ਮੱਝ ਦਾ ਦੁੱਧ ਨਿਭਾਵਾਂਗੇ।
ਹਾਂਜੀ, ਕਿੰਨਾ ਦੱਸਿਆ ਦੁੱਧ?
16 ਕਿਲੋ, 16 ਲੀਟਰ।
16 ਲੀਟਰ। ਥੋੜਾ ਬਹੁਤਾ ਘੱਟ ਸਕਦਾ ਕਿ ਵਧੂਗਾ 16?
ਮੈਂ ਕਿਹਾ ਵਧੂਗਾ।
ਠੀਕ ਆ, ਠੀਕ ਆ, ਠੀਕ ਆ। ਫਿਰ ਡਿਮਾਂਡ ਕਿੰਨੀ ਰੱਖੀ ਇੱਥੇ ਅੱਜ?
ਡਿਮਾਂਡ ਤੇ ਇੱਕ ਪੰਜ ਕਰੀ ਜਾਂਦੇ ਆ।
1.5 ਕਰ ਰਹੇ ਹੋ। ਸਹੀ ਸਹੀ ਦੱਸ ਦੇ ਇੱਥੇ ਲੱਗੇ ਕਿੰਨੇ ਕਾ ਤੇ ਆਪਾਂ ਸੇਲ ਛੱਡਣੀ ਕਿੱਥੋਂ ਤਾਈਂ ਆ?
ਇਹਦੇ 85 86 ਲੱਗਦੇ ਆ।
85 86 ਲੱਗ ਰਿਹਾ, ਛੱਡਾਂਗੇ ਕਿੱਥੋਂ ਤਾਈਂ ਆਪਾਂ ਇਹਨੂੰ?
ਹਾਂ, 90 ਦੀ ਛੱਡ ਦਾਂਗੇ।
90 ਦੀ। ਇੱਕ ਵਾਰ ਆਪਣਾ ਪ੍ਰੋਪਰ ਐਡਰੈਸ ਦੱਸ ਦੇ ਸਾਰਾ, ਮੋਬਾਈਲ ਨੰਬਰ ਵੀ ਦੱਸ ਦੇ।
ਮੋਬਾਈਲ ਨੰਬਰ 97838 15738।
ਹਾਂਜੀ, ਠੀਕ ਆ। ਪਿੰਡ ਆ ਪੀਲੀਆਂ ਬੰਗਾ, ਸਟੇਟ ਰਾਜਸਥਾਨ।
ਪਿੰਡ ਪੀਲੀ ਵੰਗਾ ਜੀ, ਰਾਜਸਥਾਨ ਦਾ,
ਠੀਕ ਆ ਜੀ,
ਜ਼ਿਲ੍ਹਾ ਹਨੂੰਮਾਨਗੜ੍ਹ।
ਓਕੇ ਵੀਰੇ। ਕਿਸਾਨ ਦੋਸਤੋ, ਦਿਖਾਉਣੇ ਤੁਹਾਨੂੰ ਦੂਜੇ ਸੂਏ ਝੋਟੀ ਸੂਈ ਆ, ਇਹ ਵੀ ਮੌੜ ਮੰਡੀ ਦੇ ਵਿੱਚ ਸੇਲ ਵਾਸਤੇ ਵੀਰ ਲੈ ਕੇ ਆਏ ਆ। ਕੱਦ ਕਾਠ ਦਾ ਝੋਟੀ ਦਾ ਬਹੁਤ ਵਧੀਆ, ਪੂਰੀ ਉੱਚੀ ਲੰਮੀ, ਬੇਲ ਦੀ ਬਹੁਤ ਵਧੀਆ। ਮੋੜੀ ਵੀਰੇ, ਸਿੰਗਾਂ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਬਿਲਕੁਲ ਗੋਲ ਰਿੰਗ ਸਿੰਗ। ਅਡਰ ਦਾ ਸਾਈਜ਼ ਦੇਖ ਲਓ ਦੋਸਤੋ,
16 ਕਿਲੋ ਖੁੱਲ੍ਹਾ ਹੀ ਹੈ ਬਾਈ।
ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਦੋਸਤੋ। ਬਾਕੀ ਦੀ ਗੱਲਬਾਤ ਬਾਈ ਜੀ ਨਾਲ ਕਰਦੇ ਹਾਂ ਆਪਾਂ, ਡਿਟੇਲ ਲੈ ਕੇ ਸ਼ੇਅਰ ਕਰਦੇ ਹਾਂ।
16 ਕਿਲੋ ਖੁੱਲਾ ਦੁੱਧ ਆ ਬਾਈ।
ਪਿੱਠ ਪੁੱਟਾ, ਹਾਈਟ, ਲੈਂਥ, ਕੁਆਲਿਟੀ ਸਾਰੀ ਤੁਹਾਡੇ ਸਾਹਮਣੇ ਆਪਾਂ ਕਵਰ ਕਰ ਰਹੇ ਹਾਂ। ਗੱਲਬਾਤ ਕਰਾਂਗੇ ਬਾਈ ਜੀ ਨਾਲ। ਥਣਾਂ ਦੀ ਕੁਆਲਿਟੀ ਦੇਖ ਲਓ।
ਐਨ ਮੋੜ ਲੱਗੂ ਕੱਟੀ ਆ ਸੇ ਤੀਜਾ ਦਿਨ ਹੀ ਆ ਸੂਈ ਨੂੰ ਬਾਈ।
ਬੱਚਾ ਕਿਹੜਾ ਵੀਰੇ? ਕੱਟੀ ਆ, ਕੱਟੀ ਆ ਨਾ ਦੋਸਤੋ,
ਹਾਂ ਹਾਂ, ਕੱਟੀ ਹੈ, ਕੱਟੀ। ਹਾਂ, 1,30,000।
ਕੱਟੀ ਲੈ ਕੇ ਆਈ ਆ, ਕੱਟੀ ਨੂੰ ਜਨਮ ਦਿੱਤਾ
ਦੁੱਧ 16 ਕੱਟੀ ਹੋਰ ਇੱਕ ਵਾਰੀ।
ਆ। ਵੀਰੇ ਇਧਰ ਦੇਂ ਧਿਆਨ। ਕੀ ਹਾਲ ਆ ਵੀਰੇ?
ਹਾਂਜੀ ਹਾਂਜੀ ਹਾਂਜੀ, ਠੀਕ ਠਾਕ, ਬਹੁਤ ਵਧੀਆ ਵੀਰੇ।
ਜਿਹੜੀ ਝੋਟੀ ਆਪਾਂ ਚਲਾ ਕੇ ਦਿਖਾਈ, ਸਹੀ ਦੱਸੀ, ਕਿੰਨਵੇਂ ਸੂਏ ਸੂਈ ਹੋਈ ਆ?
ਹਾਂਜੀ ਹਾਂਜੀ, ਇਹ ਦੂਜੇ ਸੂਈ ਹੈ ਵੀਰੇ।
ਦੂਜੇ ਸੂਈ ਹੋਈ ਆ।
ਹਾਂਜੀ ਹਾਂਜੀ ਹਾਂਜੀ, ਇਹਨੂੰ ਤੀਜਾ ਦਿਨ ਆ ਸੂਈ ਨੂੰ ਜੀ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਤੀਜਾ ਦਿਨ।
ਹਾਂਜੀ ਹਾਂਜੀ, ਹਾਂ, 16 ਲੀਟਰ ਤਿਆਰ ਆ ਕੱਟੀ ਥੱਲੇ ਜੀ, ਜਮਾ ਤਿਆਰ ਜੀ।
ਠੀਕ ਆ। ਕਿੰਨਾ ਦੁੱਧ ਕੱਢ ਰਹੀ ਆ ਆਪਣੇ ਹਿਸਾਬ 'ਚ? ਬਿਲਕੁਲ ਤਿਆਰ ਆ।
ਤੋਂ ਹਾਂ ਹਾਂ, ਕੋਈ ਹਾਂਜੀ ਹਾਂਜੀ ਹਾਂਜੀ, ਜਦੋਂ ਮਰਜੀ, ਜਦੋਂ ਮਰਜੀ ਜੀ।
ਘਰੇ ਆ ਕੇ ਜੇ ਕੋਈ ਇੱਥੇ ਅੱਜ ਸੇਲ ਨਹੀਂ ਹੁੰਦੀ ਤਾਂ ਜੇ ਲੀਟਰ ਮਰਵਾ ਦਿਓਗੇ 16 ਲੀਟਰ? ਅਗਲਾ ਤੋਲ ਕੇ ਲਊ ਵੀਰੇ, ਅਗਲੇ ਨੇ ਪੈਸੇ ਭਰਨੇ ਹਨਾ।
ਹਾਂ ਹਾਂ, ਤੋਲ ਕੇ ਕੰਡਾ ਲਾ ਕੇ ਦੇਵਾਂਗੇ ਅਸੀਂ ਜੀ। ਉਹ ਕੰਮ ਨੀ, ਕੰਡਾ ਲਾ ਕੇ ਸਾਰਾ ਕੋਈ ਕੰਪਿਊਟਰ ਕੰਡਾ ਲੱਗਾ ਕੋਈ।
ਠੀਕ ਆ, ਠੀਕ ਆ। ਕਿੰਨੀ ਡਿਮਾਂਡ ਰੱਖੀ ਇੱਥੇ ਫਿਰ?
1,30,000 ਦੀ ਦੇਣੀ ਹੈ ਜੀ।
ਇੱਕ ਤੀਰ ਦੇਣੀ ਆ ਕਿ ਡਿਮਾਂਡ ਆ?
ਹਾਂਜੀ, ਡਿਮਾਂਡ 1,30,000 ਦੀ, 1,10,000 ਦੀ ਦੇਣੀ ਆ। ਹਾਂ ਤਾਂ ਨਾ।
ਇੱਕ 10 ਦੀ ਛੱਡੋਗੇ? ਠੀਕ ਆ।
ਹਾਂਜੀ ਹਾਂ, ਹਾਂ ਤਾਂ ਨਾ।
ਨਾਮ ਦੱਸੀ ਆਪਣਾ।
ਲਾਲੀ ਰਾਮ ਜੀ।
ਲਾਲੀ ਰਾਮ। ਪਿੰਡ ਕਿਹੜਾ ਆ ਗਿਆ?
ਹਾਂ, ਬਾਲਿਆਂ ਲਈ ਜੀ।
ਬਾਲਿਆਂ ਵਾਲੀ। ਇਹ ਕਿਹੜੇ ਜ਼ਿਲ੍ਹੇ ਚ ਆ ਗਿਆ?
ਹਾਂਜੀ, ਆ ਬਠਿੰਡੇ ਜ਼ਿਲ੍ਹੇ 'ਚ ਹੀ ਆ ਗਿਆ ਜੀ।
ਬਠਿੰਡੇ ਜ਼ਿਲ੍ਹੇ ਚ ਆ।
ਹਾਂਜੀ ਹਾਂਜੀ, 98721 49794 ਜੀ।
ਠੀਕ ਆ, ਠੀਕ ਆ। ਮੋਬਾਈਲ ਨੰਬਰ ਦੱਸੀ। ਹਾਂਜੀ, ਠੀਕ ਆ। ਓਕੇ ਵੀਰੇ, ਧੰਨਵਾਦ।
ਹਾਂ, ਚੀਜ਼ ਬਹੁਤ ਚੰਗੀ ਹੈ ਜੀ।
ਠੀਕ ਆ ਜੀ।
ਹਾਂ ਹਾਂ, ਕੁਆਲਿਟੀ ਬਹੁਤ ਚੰਗੀ ਹੈ, ਜਿੰਨੀ ਵੀ ਕਹਿੰਦੇ ਕੁਆਲਿਟੀ ਉਨੀ ਚੰਗੀ ਹੈ ਜੀ।
ਕਿਸਾਨ ਦੋਸਤੋ, ਤੁਹਾਨੂੰ ਪਸੰਦ ਆਈ ਤਾਂ ਬਾਈ ਦਾ ਕੰਟੈਕਟ ਨੰਬਰ ਆਪਣਾ ਵਿੱਚ ਬੋਲ ਦਿੱਤਾ ਤੇ ਗੱਲਬਾਤ ਕਰ ਲਿਓ।
ਹਾਂ ਹਾਂ, 16 ਕਿਲੋ ਖੁੱਲ੍ਹਾ ਹੀ ਸੈੱਟ ਜਮਾ। ਤੀਜਾ ਦਿਨ ਆ ਬਈ ਸੂਈ ਨੂੰ।
ਵੀਡੀਓ ਦੇਖਣ ਲਈ ਸਾਰੇ ਕਿਸਾਨਾਂ ਦਾ ਧੰਨਵਾਦ। ਨੈਕਸਟ ਵੀਡੀਓ ਦਾ ਇੰਤਜ਼ਾਰ ਕਰਿਓ। ਸਤਿ ਸ੍ਰੀ ਅਕਾਲ ਜੀ।